ਬਾਬਿਆਂ ਦੇ ਗਿਆ ਇਹ ਪਰਿਵਾਰ, ਜਿਸ ਦੇ ਵਿੱਚ ਮਾਤਾ ਪਿਤਾ ਅਤੇ ਉਸ ਦੀਆਂ ਦੋ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ ਸ਼ਾਮਿਲ ਸਨ। ਮੱਥਾ ਟੇਕਣ ਤੋਂ ਬਾਅਦ ਜਦੋਂ ਇਸ਼ਨਾਨ ਕਰਨ ਦੇ ਲਈ ਜਾਂਦਾ ਹੈ ਤਾਂ ਉਹਨਾਂ ਦੇ ਨਾਲ ਇੱਕ ਦਰਦਨਾਕ ਹਾਦਸਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਂ ਦੀਆਂ ਚੀਕਾਂ ਨਿਕਲ ਗਈਆਂ ਅਤੇ ਉਸ ਦੀ ਮਾਸੂਮ ਬੱਚੀ ਇਸ ਦੇ ਵਿੱਚ ਆਪਣੀ ਜਾਨ ਲੱਗਦਾ ਗਵਾ ਚੁੱਕੀ ਹੈ। ਡੇਢ ਸਾਲ ਦੀ ਬੱਚੀ ਪਾਣੀ ਦੇ ਵਿੱਚ ਉਸ ਸਮੇਂ ਰੁੜ ਗਈ ਜਦੋਂ ਬਾਬਿਆਂ ਦੇ ਮੱਥਾ ਟੇਕਣ ਤੋਂ ਬਾਅਦ ਪਰਿਵਾਰ ਇਸ਼ਨਾਨ ਕਰਨ ਦੇ ਲਈ ਸਤਲੁਜ ਦਰਿਆ ਦੇ ਵਿੱਚ ਉਤਰਨ ਦੀ ਕੋਸ਼ਿਸ਼ ਦੇ ਵਿੱਚ ਸੀ। ਪੌੜੀਆਂ ਤੋਂ ਉਤਰਦੇ ਸਮੇਂ ਮਾਂ ਦਾ ਪੈਰ ਫਿਸਲ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਧੀ ਹੱਥੋਂ ਛੁੱਟ ਜਾਂਦੀ ਹੈ। ਡੇਢ ਸਾਲ ਦੀ ਬੱਚੀ ਦੇ ਰੋਣ ਚੀਕਣ ਦੀ ਆਵਾਜ਼ ਦੇ ਨਾਲ ਪਿਓ ਦੇ ਵੱਲੋਂ ਵੀ ਪਾਣੀ ਦੇ ਵਿੱਚ ਛਾਲ ਮਾਰੀ ਗਈ ਤਾਂ ਕਿ ਉਸ ਨੂੰ ਫੜ ਲਿਆ ਜਾਵੇ, ਪਰ ਬੱਚੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਈ ਅਤੇ ਪਿਓ ਕਿਸੇ ਤਰ੍ਹਾਂ ਦੇ ਨਾਲ ਝਾੜੀਆਂ ਨੂੰ ਫੜ ਕੇ ਬਾਹਰ ਆ ਗਿਆ। ਇਸ ਮਗਰੋਂ ਗੋਤਾਖੋਰਾਂ ਦੀ ਟੀਮ ਵੀ ਬੁਲਾਈ ਗਈ, ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ, ਪਰ ਇਹ ਮਾਂ-ਬਾਪ ਆਪਣੀ ਉਸ ਬੱਚੀ ਨੂੰ ਫੜ ਨਹੀਂ ਪਾਏ, ਲੱਭ ਨਹੀਂ ਪਾਏ ਅਤੇ ਤੜਫਦਾ ਰੋਂਦਾ ਪਰਿਵਾਰ ਇਹੀ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੀ ਛੋਟੀ ਜਿਹੀ ਮਾਸੂਮ ਬੱਚੀ ਨੂੰ ਲੱਭ ਦਿੱਤਾ ਜਾਵੇ। ਇਹ ਪਰਿਵਾਰ ਤਹਿਸੀਲ ਨੈਣਾ ਦੇਵੀ ਹਿਮਾਚਲ ਦੇ ਪਿੰਡ ਪਲਸੇਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇਹ ਨੰਗਲ ਦੀ ਸ਼ਿਵਾਲਿਕ ਐਵੈਨਿਊ ਕਲੋਨੀ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀ। ਦੇਰ ਸ਼ਾਮ ਨੂੰ ਜਦੋਂ ਮੀਆਂ ਬੀਵੀ ਆਪਣੇ ਬੱਚਿਆਂ ਨੂੰ ਲੈ ਕੇ ਮੱਥਾ ਟੇਕਣ ਤੋਂ ਬਾਅਦ ਸਤਲੁਜ ਦਰਿਆ ਦੇ ਵਿੱਚ ਨਹਾਉਣ ਦੇ ਲਈ ਜਾਂਦੇ ਨੇ ਤਾਂ ਡੇਢ ਸਾਲ ਦੀ ਬੱਚੀ ਉਸ ਦੇ ਵਿੱਚ ਰੁੜ ਜਾਂਦੀ ਹੈ। ਪੌੜੀਆਂ ਤੋਂ ਉਤਰਦੇ ਸਮੇਂ ਇਹ ਹਾਦਸਾ ਹੋਇਆ ਅਤੇ ਇਸ ਮਗਰੋਂ ਪਰਿਵਾਰ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਰਿਹਾ। ਬੀਤੇ ਦਿਨ ਦੀ ਇਹ ਘਟਨਾ ਅਤੇ ਰਾਤ ਹੋਣ ਦੇ ਕਰਕੇ ਹੀ ਸਰਚ ਅਭਿਆਨ ਚਲਾਉਣ ਦੇ ਬਾਵਜੂਦ ਵੀ ਬੱਚੀ ਨਹੀਂ ਲੱਭੀ ਹੈ। ਪੁਲਿਸ ਦੇ ਵੱਲੋਂ ਹਰ ਕਾਰਵਾਈ ਕੀਤੀ ਜਾ ਰਹੀ ਹੈ ਕਿ ਉਸ ਮਾਸੂਮ ਨੂੰ ਮਾਤਾ-ਪਿਤਾ ਦੇ ਹਵਾਲੇ ਕੀਤਾ ਜਾਵੇ।
ਨਾਮ?
ਅਮਰੀਕ ਸਿੰਘ ਜੀ।
ਅਮਰੀਕ, ਦੱਸੋ ਕੀ ਹੋਇਆ ਕੀ ਹੈ ਐਕਚੁਅਲ ਚ ਕਿੱਦਾਂ?
ਐਕਚੁਅਲੀ 'ਚ ਇੱਦਾਂ ਹੋਇਆ ਸਰ ਵੀ ਜਿੱਦਾਂ ਮੰਨ ਲਓ ਜੀ ਉੱਥੇ ਉਹ ਜਿੱਦਾਂ ਗਏ ਤੇ ਨਾ ਜੀ ਅ, ਮੱਥਾ ਟੇਕਣ ਗਏ ਤੇ ਬਾਬਾ ਉਹਦੇ ਮੰਦਿਰ ਦੇ ਜੀ, ਉੱਥੇ ਥੱਲੇ ਫਿਰ ਇਸ਼ਨਾਨ ਕਰਨ ਵਾਸਤੇ ਚਲੇ ਗਏ ਜੀ। ਫਿਰ ਉਹ ਬੇਟੀ ਜਿੱਦਾਂ ਮਤਲਬ ਨਲਾਏ ਦੇ ਜੀ ਕਰਦੇ ਨੇ ਜੀ, ਉਹ ਫਿਰ ਬੇਟੀ ਉਹਦੇ ਹੱਥ ਵਿੱਚ ਤੇ ਫਿਸਲ ਗਈ। ਉਹ ਫਿਰ ਜਿੱਦਾਂ ਉਹਨੇ ਕੋਸ਼ਿਸ਼ ਵੀ ਕਰੀ ਵੀ ਉਹਨੂੰ ਅ, ਬਚਾਉਣ ਦੀ, ਪਰ ਉਹ ਫਿਰ ਉਹ ਫਿਸਲ ਗਈ, ਹੱਥ 'ਤੇ ਫਿਸਲ ਗਈ ਬੇਟੀ, ਫਿਰ ਮਿਲੀ ਨਹੀਂ। ਫਿਰ ਗੋਤਾਖੋਰ ਵੀ ਲਾਏ ਤੇ ਸਰ, ਉਹ ਵੀ ਤਲਾਸ਼ ਕਰਿਆ ਕਰਦੇ, ਪਰ ਹਜੇ ਸੁਰਾਗ ਕੋਈ ਮਿਲਿਆ ਨਹੀਂ, ਪਤਾ ਨਹੀਂ ਲੱਗਿਆ।
ਕੀ ਕਰਦੇ ਇਹ ਜਿਹੜੇ ਇਹਦੇ ਡੈਡੀ ਬੱਚੀ ਦੇ?
ਇਹ ਸਰ ਘਰ ਹੀ ਹੈ, ਘਰ ਘਰ ਦਾ ਹੀ ਕੰਮ ਕਰਦੇ। ਹਾਂਜੀ, ਮਦਰ ਵੀ ਘਰ ਘਰ ਦੇ ਬੱਚਿਆਂ ਦੀ ਦੇਖ ਰੇਖ ਕਰਦੀ ਹੈ।
ਮਦਰ? ਅੱਛਾ।
ਹਾਂਜੀ ਹਾਂਜੀ।
ਸਰ, ਕੀ ਨਾਮ ਤੁਹਾਡਾ?
ਸੁਖਦੇਵ ਜੀ।
ਸੁਖਦੇਵ ਜੀ, ਕੀ ਮਾਮਲਾ?
ਮਾਮਲਾ ਸਰ ਉਹੀ ਹੈ ਬੇਟੀ ਵਾਲਾ।
ਹੂੰ
ਛੋਟੀ ਬੇਟੀ ਡੇਢ ਸਾਲ ਦੀ ਸੀ।
ਠੀਕ।
ਦੋਨੋਂ ਜਾਣੇ ਇਕੱਠੇ ਬਾਬਾ ਊਧ ਦੇ ਮੰਦਿਰ ਤੇ ਮੱਥਾ ਟੇਕਣ ਗਏ ਸੀ।
ਹੂੰ
ਅਚਾਨਕ ਉਹਦਾ ਥੋੜ੍ਹਾ ਜਿਹਾ ਕੋਈ ਪ੍ਰੋਬਲਮ ਸੀ, ਉਹ ਕਹਿੰਦੇ ਇੱਥੇ ਨਹਾ ਕੇ ਥੋੜ੍ਹਾ, ਕਹਿੰਦੇ ਕੋਈ ਬਿਮਾਰੀ ਦਾ ਹੱਲ ਵੀ ਹੋ ਜਾਂਦਾ ਹੈ।
ਹੂੰ
ਅਤੇ ਉੱਥੇ ਨਹਾਉਣ ਲੱਗੇ ਅਤੇ ਬੇਟੀ ਥੋੜ੍ਹੀ ਹੱਥ 'ਤੇ ਛੁੱਟੀ ਅਤੇ ਬੇਟੀ ਲੱਗੀ ਵਹਿਣ ਅਤੇ ਥੋੜ੍ਹਾ ਉਹਨੂੰ ਵੀ ਪਿੱਛੇ ਛਲਾਂਗ ਲਾਈ ਅਤੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਫੜੀ ਵੀ ਉਹਨੇ, ਪਰ ਦੁਬਾਰਾ ਪਾਣੀ ਦਾ ਬਹਾਵ ਇਤਨਾ ਜ਼ਿਆਦਾ ਤਾ ਕਿ ਹੱਥ 'ਤੇ ਬੇਟੀ ਫਿਰ ਦੁਬਾਰਾ ਛੁੱਟ ਗਈ ਅਤੇ ਉਹ ਵੀ ਆਪਣੇ ਕਾਫੀ ਅੱਗੇ ਜਾ ਕੇ ਲੱਗੇ, ਉਹਨਾਂ ਨੇ ਵੀ ਆਪਣੀ ਜਾਨ ਬੜੇ ਜ਼ੋਰ ਨਾਲ ਬਚਾਈ।
ਹੂੰ ਤੇ ਸਰ, ਕਿਹੜੇ ਪਿੰਡ ਦੇ, ਕਿੱਥੇ ਰਹਿਣ ਵਾਲੇ ਆ?
ਅਤੇ ਇਹ ਸਾਡਾ ਪਿੰਡ ਹੈ ਜੀ ਪਲਸੇੜ, ਡਾਕਖਾਨਾ ਲਹਿੜੀ ਹੈ ਜੀ, ਅਤੇ ਤਹਿਸੀਲ ਸਾਡੀ ਸ਼੍ਰੀ ਨੈਣਾ ਦੇਵੀ ਅਤੇ ਜ਼ਿਲ੍ਹਾ ਸਾਡਾ ਹੈਗਾ ਜੀ ਬਿਲਾਸਪੁਰ।
ਹੂੰ ਹੂੰ ਬਸ ਕੀ ਤੁਹਾਡਾ?
ਮੇਰਾ ਨਾਮ ਸ਼ਾਦੀ ਰਾਮ।
ਸ਼ਾਇਦ ਮੈਨੂੰ ਦੱਸੋ ਕੀ ਹੋ- ਮਾਮਲਾ ਹੋਇਆ ਕੀ ਹੈ, ਕਿੱਦਾਂ ਬੱਚੀ ਸੀ ਜਿਹੜੀ ਉਹ ਗਿਰ ਗਈ ਦਰਿਆ ਦੇ ਵਿੱਚ?
ਮੈਂ ਤਾਂ ਦਿੱਲੀ 'ਤੇ ਆ ਰਿਹਾ ਤਾ, ਮੈਨੂੰ ਤਾਂ ਇੱਥੇ ਹੀ ਆ ਕੇ ਪਤਾ ਲੱਗਿਆ ਕਿ ਮ- ਉਹ ਬੇ ਬੇ ਮੇਰਾ ਬੇਟਾ ਔਰ ਬਹੂ ਦੋਨੋਂ ਇੱਥੇ ਨਹਾਉਣ ਗਏ ਊਧੋ ਮੰਦਰ।
ਹੂੰ ਹੂੰ
ਉੱਥੇ ਜਦੋਂ ਸੀੜੀਆਂ 'ਤੇ ਨਹਾਉਣ ਲੱਗੇ ਬੱਚੀ, ਉਹਦਾ ਬੱਚੀ ਹੱਥ 'ਤੇ ਗਿਰ ਗਈ ਉਹਦੇ 'ਚ।
ਹੂੰ ਹੂੰ
ਫਿਰ ਉਹਨੂੰ ਮੁੰਡੇ ਨੇ ਟਰਾਈ ਮਾਰੀ, ਇੱਕ ਵਾਰੀ ਫੜੀ ਵੀ ਕਹਿੰਦੇ, ਜੋ ਸਾਨੂੰ ਦੱਸਿਆ ਇਹਨਾਂ ਨੇ, ਕਿਉਂਕਿ ਮੈਂ ਔਨ ਸਪੋਰਟ ਤਾਂ ਥਾ ਨਹੀਂ ਤਾ, ਕਿ ਇਹਨਾਂ ਨੇ ਪਕੜੀ, ਉਹ ਜਦੋਂ ਪ- ਪਕੜਨ ਦੇ ਬਾਅਦ 'ਚ ਫਿਰ ਉਹ ਛੁੱਟ ਗਈ ਹੱਥ 'ਤੇ।
ਹੂੰ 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 ਛੋਟੇ ਕਿੰਨੇ ਕੁ ਸਾਲ ਦੀ ਸੀ?
ਡੇਢ ਸਾਲ ਦੀ।
ਕਿਆ ਨਾਮ ਸੀ ਉਹਦਾ?
ਉਹਦਾ ਨਾਮ ਅਨਿਆਏ ਸ- ਇਹ ਸਾਦੇ ਅਸੀਂ ਨੰਨਿਆ ਬੋਲਦੇ।
ਨੰਨੀ।
ਹਾਂਜੀ।
ਤੇ ਇਹਦੇ ਡੈਡੀ ਦਾ ਨਾਮ ਕੀ ਸੀ?
ਭਾਰਤ ਭੂਸ਼ਣ।
ਤੇ ਮਦਰ ਦਾ?
ਨੀਲ ਨੀਲਮ ਕੁਮਾਰੀ ਰਾਣੀ ਸਾਦੇ ਵੈਸੇ ਉਸ ਨਾਮ।
ਕਿੰਨੇ ਬੱਚੇ ਸੀ ਇਹਨਾਂ ਦੇ?
ਦੋ।
ਦੋਵੇਂ ਬੇ- ਬੇਟੀਆਂ, ਦੋਵੇਂ ਬੇਟੇ?
ਦੋਨੋਂ ਬੇਟੀਆਂ।
ਦੋਨੇ ਬੇਟੀਆਂ।
ਹਾਂਜੀ।
ਜੁੜਵਾ ਸੀਗੀਆਂ?
ਹਾਂਜੀ, ਨਹੀਂ ਨਹੀਂ ਨਹੀਂ, ਬੜੀ ਚਾਰ ਸਾਲ ਦੀ ਹੈ, ਉਹ ਵੀ ਨਾਲ ਗਈ ਵੀ ਤੀ ਨਾਲ।
ਜੁੜਵਾ? ਅੱਛਾ, ਇਹ ਹਾਂ, ਇਹ ਡੇਢ ਸਾਲ ਦੀ।
ਇਹ ਡੇਢ ਸਾਲ ਦੀ।
ਤੇ ਤੁਸੀਂ ਪੁਲਿਸ ਕੋਲ ਦਰਜ ਕਰਾਈ ਰਿਪੋਰਟ?
ਹਾਂਜੀ।
ਪੁਲਿਸ ਕੋਲ ਰਿਪੋਰਟ ਕਰਾਈ ਹੈ?
ਪੁਲਿਸ ਕੋਲ ਤਾਂ ਅਸੀਂ ਇਹੀ ਰਿਕੁਐਸਟ ਕਰਦੇ ਕਿ ਅਗਰ ਸਾਨੂੰ ਡੈੱਡ ਬੋਡੀ ਜਾਂ ਕੁਛ ਮਿਲ ਜਾਏ ਤਾਂ ਕਮ ਸੇ ਕਮ ਥੋੜ੍ਹੀ ਮਨ ਨੂੰ ਤਸੱਲੀ ਹੋ ਜਾਣੀ ਕਿ।
ਹੂੰ ਤੇ ਸਰ, ਗੋਤਾਖੋਰ ਲਾਏ ਸੀ ਉੱਥੇ?
ਗੋਤਾਖੋਰ ਇਹ ਲਗਾਏ ਥੇ ਜੀ, ਕਮਲ ਦੀ ਟੀਮ। ਕਮਲ ਤਾਂ ਖੁਦ ਕੋਰਟ ਕੋਰਟ ਗਿਆ ਥਾ, ਮੈਂ ਗੱਲ ਕੀਤੀ ਉਹਦੇ ਨਾਲ।
ਹਾਂ ਹਾਂ
ਉਹਦੇ ਬਾਅਦ ਉਹਦੇ ਜੀ ਜਿਹੜੀ ਸਹਾਇਕ ਟੀਮ ਤੀ ਉਹ ਲੱਗੀ, ਉਹਨਾਂ ਨੇ ਕਾਫੀ ਟਰਾਈ ਕੀਤੀ, ਲੇਕਿਨ ਹਜੇ ਕੁਛ ਨਹੀਂ ਹੱਥ ਲੱਗਿਆ ਉਹਦੇ।
ਨਹੀਂ। ਸਰ, ਇੱਕ ਡੇਢ ਸਾਲ ਦੀ ਬੱਚੀ ਦਰਿਆ 'ਚ ਡੁੱਬ ਗਈ, ਕਿਆ ਮਾਮਲਾ?
ਇਹ ਲੜਕੀ ਦੇ ਪੇਰੈਂਟਸ ਸਾਡੇ ਕੋਲ ਆਏ ਆ, ਇਹਨੇ ਸਾਨੂੰ ਦੱਸਿਆ ਕਿ ਮੱਥਾ ਟੇਕਣ ਗਏ ਸੀਗੇ ਬਾਬਾ ਊਧਮ ਮੰਦਰ ਨੰਗਲ 'ਚ।
ਹੂੰ
ਉੱਥੇ ਵੀ ਲੜਕੀ ਨੂੰ ਜਿੱਦਾਂ ਇਸ਼ਨਾਨ ਕਰਾਉਣ ਲੱਗੇ ਜਾਂ ਦੇਖਣ ਲੱਗੇ, ਉੱਥੇ ਤੇਲ ਦੱਸਦੇ ਹੈਗੇ ਤੇਲ ਡਿੱਲਾ, ਤੇ ਉਹਦਾ ਪੈਰ ਸਲਿੱਪ ਕਰਕੇ ਸਲਿੱਪ ਕਰ ਗਈ ਉਹ।
ਹੂੰ
ਮੌਕੇ 'ਤੇ ਵੈਸੇ ਨਹੀਂ ਭਾਲ ਕੀਤੀ, ਨਹੀਂ ਲੱਭੀ ਹੈ।
ਹੂੰ
ਸਾਡੇ ਵੱਲੋਂ ਵੀ ਜਿਹੜੀਆਂ ਦੂਜੀ ਟੀਮਾਂ ਤਿਆਰ ਕੀਤੀਆਂ, ਗੋਤਾਖੋਰ ਵਗੈਰਾ, ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਹੈ, ਪਰ ਹਨੇਰਾ ਹੋਣ ਕਰਕੇ ਨਹੀਂ ਪਤਾ ਲੱਗ ਸਕਦਾ ਜੀ ਹੁਣ।
ਹੂੰ ਹੂੰ ਹੂੰ
ਬਾਕੀ ਇਹਨਾਂ ਦੀ ਜਿਹੜੀ ਰਪਟ ਦਰਜ ਕਰ ਲਈ ਅਸੀਂ ਤਾਂ ਲੜਕੀ ਦੀ ਭਾਲ ਜਾਰੀ ਹੈ, ਜਿੱਦਾਂ ਵੀ ਟਰੇਸ ਹੋਊਗੀ ਅਗਲੀ ਕਾਰਵਾਈ ਲਿਆਂਦੀ ਜਾਊਗੀ।
ਤੇ ਸਰ, ਸਵੇਰ ਨੂੰ ਫਿਰ ਗੋਤਾਖੋਰਾਂ ਟੀਮ ਲੱਗੀ ਹੈ?
ਬਿਲਕੁਲ ਜੀ, ਸਵੇਰੇ ਫਿਰ ਟੀਮ ਨਾਲ ਤਿਆਰ ਹੈ ਜੀ, ਸਾਡੇ ਬੰਦੇ ਨਾਲ ਜਾਣਗੇ।
ਹੂੰ।
ਜਿ- ਜਿੰਨੀ ਜਲਦੀ ਹੋ ਸਕੇ ਆਪਾਂ ਲੜਕੀ ਦੀ ਲਾਸ਼ ਬਰਾਮਦ ਕਰਾਂਗੇ ਅਤੇ ਅਗਲੀ ਕਾਰਵਾਈ ਲੈਂਦੇ ਕਾਰਵਾਈ ਲਈ।
ਸਰ, ਕੀ ਨਾਮ ਤੁਹਾਡਾ?
ਸੁਖਦੇਵ ਜੀ।
ਸੁਖਦੇਵ ਜੀ, ਕੀ ਮਾਮਲਾ?
ਮਾਮਲਾ ਸਰ ਉਹੀ ਹੈ ਬੇਟੀ ਵਾਲਾ।
ਹੂੰ
ਛੋਟੀ ਬੇਟੀ ਡੇਢ ਸਾਲ ਦੀ ਸੀ। ਦੋਨੋਂ ਜਾਣੇ ਇਕੱਠੇ ਬਾਬਾ ਊਧ ਦੇ ਮੰਦਰ ਮੱਥਾ ਟੇਕਣ ਗਏ ਸੀ।
ਹੂੰ
ਅਚਾਨਕ ਉਹਦਾ ਥੋੜ੍ਹਾ ਜਿਹਾ ਕੋਈ ਪ੍ਰੋਬਲਮ ਸੀ, ਉਹ ਕਹਿੰਦੇ ਇੱਥੇ ਨਹਾ ਕੇ ਥੋੜ੍ਹਾ ਕਹਿੰਦੇ ਕੋਈ ਬਿਮਾਰੀ ਦਾ ਹੱਲ ਵੀ ਹੋ ਜਾਂਦਾ ਹੈ।
ਹੂੰ
ਅਤੇ ਉੱਥੇ ਨਹਾਉਣ ਲੱਗੇ ਅਤੇ ਬੇਟੀ ਥੋੜ੍ਹੀ ਹੱਥ 'ਤੇ ਛੁੱਟੀ ਅਤੇ ਬੇਟੀ ਲੱਗੀ ਵਹਿਣ ਅਤੇ ਥੋੜ੍ਹਾ ਉਹਨੂੰ ਵੀ ਪਿੱਛੇ ਛਲਾਂਗ ਲਾਈ ਅਤੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਫੜੀ ਵੀ ਉਹਨੇ, ਪਰ ਦੁਬਾਰਾ ਪਾਣੀ ਦਾ ਬਹਾਵ ਇਤਨਾ ਜ਼ਿਆਦਾ ਤਾ ਕਿ ਹੱਥ 'ਤੇ ਬੇਟੀ ਫਿਰ ਦੁਬਾਰਾ ਛੁੱਟ ਗਈ ਅਤੇ ਉਹ ਵੀ ਆਪਣੇ ਕਾਫੀ ਅੱਗੇ ਜਾ ਕੇ ਲੱਗੇ, ਉਹਨਾਂ ਨੇ ਵੀ ਆਪਣੀ ਜਾਨ ਬੜੇ ਜ਼ੋਰ ਨਾਲ ਬਚਾਈ।
ਹੂੰ ਤੇ ਸਰ, ਕਿਹੜੇ ਪਿੰਡ ਦੇ, ਕਿੱਥੇ ਰਹਿਣ ਵਾਲੇ?
ਅਤੇ ਇਹ ਸਾਡਾ ਪਿੰਡ ਹੈ ਜੀ ਪਲਸੇੜ, ਡਾਕਖਾਨਾ ਲਹਿੜੀ ਹੈ ਜੀ ਅਤੇ ਤਹਿਸੀਲ ਸਾਡੀ ਸ਼੍ਰੀ ਨੈਣਾ ਦੇਵੀ ਅਤੇ ਜ਼ਿਲ੍ਹਾ ਸਾਡਾ ਹੈਗਾ ਜੀ ਬਿਲਾਸਪੁਰ।
ਹੂੰ ਹੂੰ ਬਸ ਨਾਮ ਅਮਰੀਕ, ਦੱਸੋ ਕੀ ਹੋਇਆ ਕੀ ਹੈ ਐਕਚੁਅਲ 'ਚ ਕੀ?
ਅਮਰੀਕ ਸਿੰਘ ਜੀ। ਐਕਚੁਅਲੀ 'ਚ ਇੱਦਾਂ ਹੋਇਆ ਸਰ ਵੀ ਜਿੱਦਾਂ ਮਤਲਬ ਨਾ ਜੀ ਉੱਥੇ ਉਹ ਜਿੱਦਾਂ ਗਏ ਤੇ ਨਾ ਜੀ ਮੱਥਾ ਟੇਕਣ ਗਏ ਤੇ ਬਾਬਾ ਉਹਦੇ ਮੰਦਰ ਦੇ ਜੀ, ਉੱਥੇ ਥੱਲੇ ਫਿਰ ਇਸ਼ਨਾਨ ਕਰਨ ਵਾਸਤੇ ਚਲੇ ਗਏ ਜੀ। ਫਿਰ ਉਹ ਬੇਟੀ ਜਿੱਦਾਂ ਮਤਲਬ ਨਲਾਏ ਦੇ ਜੀ ਕਰਦੇ ਨੇ ਜੀ, ਉਹ ਫਿਰ ਬੇਟੀ ਉਹਦੇ ਹੱਥ ਵਿੱਚ ਤੇ ਫਿਸਲ ਗਈ। ਉਹ ਫਿਰ ਜਿੱਦਾਂ ਉਹਨੇ ਕੋਸ਼ਿਸ਼ ਵੀ ਕਰੀ ਵੀ ਉਹਨੂੰ ਬਚਾਉਣ ਦੀ, ਪਰ ਉਹ ਫਿਰ ਉਹ ਫਿਸਲ ਗਈ, ਹੱਥ 'ਤੇ ਫਿਸਲ ਗਈ ਬੇਟੀ, ਫਿਰ ਮਿਲੀ ਨਹੀਂ। ਫਿਰ ਗੋਤਾਖੋਰ ਵੀ ਲਾਏ ਤੇ ਸਰ, ਫਿਰ ਉਹ ਵੀ ਤਲਾਸ਼ ਕਰਿਆ ਕਰਦੇ, ਪਰ ਹਜੇ ਸੁਰਾਗ ਕੋਈ ਮਿਲਿਆ ਨਹੀਂ, ਪਤਾ ਨਹੀਂ ਲੱਗਿਆ। ਹਾਂਜੀ।
ਕੀ ਕਰਦੇ ਇਹ ਜਿਹੜੇ ਇਹਦੇ ਡੈਡੀ ਬੱਚੀ ਦੇ?
ਇਹ ਸਰ ਘਰ ਹੀ ਹੈ, ਘਰ ਘਰ ਦਾ ਹੀ ਕੰਮ ਕਰਦੇ ਆ।
ਤੇ ਮਦਰ?
ਹਾਂਜੀ।
ਮਦਰ?
ਮਦਰ ਵੀ ਘਰ ਘਰ ਦੇ ਬੱਚਿਆਂ ਦੀ ਦੇਖ ਰੇਖ ਕਰਦੀ ਹੈ।
ਅੱਛਾ।
ਹਾਂਜੀ ਹਾਂਜੀ।